ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਜੋ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇਹ ਕਹਾਣੀ ਤੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਦੀ ਆ। ਕਹਿੰਦੇ ਇੱਕ ਵਾਰ ਦੀ ਗੱਲ ਆ ਕਿ ਇੱਕ ਫਕੀਰ ਜੰਗਲ ਦੇ ਵਿੱਚ ਇੱਕ ਦਰਖਤ ਦੇ ਹੇਠਾਂ ਬੈਠਾ, ਕਦੇ ਦਰਖਤਾਂ ਦੇ ਨਾਲ ਗੱਲਾਂ ਕਰ ਰਿਹਾ ਏ, ਕਦੇ ਰੱਬ ਦੇ ਨਾਲ ਗੱਲਾਂ ਕਰ ਰਿਹਾ ਏ, ਕਦੇ ਨਾਮ ਜਪ ਰਿਹਾ ਏ। ਕਹਿੰਦੇ ਉਹ ਫਕੀਰ ਹਰ ਵੇਲੇ ਬਾਂਸਰੀ ਵਜਾਉਂਦਾ ਰਹਿੰਦਾ। ਬਾਂਸਰੀ ਦੀ ਆਵਾਜ਼ ਸੁਣ ਕੇ ਕੁਝ ਪੰਛੀ ਪਰਿੰਦੇ ਉਹਦੇ ਕੋਲ ਆਣ ਕੇ ਬੈਠ ਜਾਂਦੇ। ਉਹ ਫਕੀਰ ਰੋਜ਼ ਇਸੇ ਤਰ੍ਹਾਂ ਕਰਦਾ, ਆਪਣੀ ਮੌਜ ਦੇ ਵਿੱਚ ਰਹਿੰਦਾ, ਬਿਲਕੁਲ ਬੇਪਰਵਾਹ। ਕੋਈ ਦੋ ਪ੍ਰਸ਼ਾਦੇ ਦੇ ਜਾਂਦਾ ਤਾਂ ਛਕ ਲੈਂਦਾ, ਉਹਨਾਂ ਦੇ ਵਿੱਚੋਂ ਵੀ ਕੁਝ ਪੰਛੀ ਪਰਿੰਦਿਆਂ ਨੂੰ ਪਾ ਦਿੰਦਾ, ਕੁਝ ਆਪ ਖਾ ਲੈਂਦਾ। ਕਹਿੰਦੇ ਉਸ ਜੰਗਲ ਦੇ ਵਿੱਚ ਉਸ ਦੇਸ਼ ਦਾ ਰਾਜਾ ਇੱਕ ਦਿਨ ਸ਼ਿਕਾਰ ਖੇਡਣ ਦੇ ਲਈ ਆਇਆ। ਉਹਨੇ ਆ ਕੇ ਇਸ ਫਕੀਰ ਨੂੰ ਦੇਖਿਆ। ਉਹ ਰਾਜਾ ਫਕੀਰ ਤੋਂ ਬੜਾ ਪ੍ਰਭਾਵਿਤ ਹੋਇਆ ਕਿ ਕਿੰਨੀ ਸੋਹਣੀ ਬਾਂਸਰੀ ਵਜਾਉਂਦੇ ਨੇ, ਬਾਂਸਰੀ ਦੀ ਆਵਾਜ਼ ਸੁਣ ਕੇ ਪੰਛੀ ਪਰਿੰਦੇ ਕੋਲ ਬੈਠੇ ਨੇ ਅਤੇ ਇਹ ਫਕੀਰ ਆਪਣੀ ਮੌਜ ਦੇ ਵਿੱਚ ਕਦੀ ਨਾਮ ਜਪਦਾ ਏ, ਕਦੀ ਦਰਖਤਾਂ ਦੇ ਨਾਲ ਗੱਲਾਂ ਕਰਦਾ ਏ, ਕਦੀ ਰੱਬ ਦੇ ਨਾਲ ਗੱਲਾਂ ਕਰਦਾ ਏ। ਕੋਈ ਪਹੁੰਚਿਆ ਹੋਇਆ ਫਕੀਰ ਲੱਗਦਾ ਏ। ਕਹਿੰਦੇ ਰਾਜਾ ਪਹਿਲੇ ਦਿਨ ਆਇਆ, ਦੂਸਰੇ ਦਿਨ ਆਇਆ, ਤੀਸਰੇ ਦਿਨ ਆਇਆ, ਲਗਾਤਾਰ ਕਹਿੰਦੇ ਇਸੇ ਤਰ੍ਹਾਂ 4-5 ਦਿਨ ਜਦ ਆਇਆ ਤਾਂ ਰਾਜੇ ਦੇ ਮਨ ਦੇ ਵਿੱਚ ਵਿਚਾਰ ਆਇਆ ਕਿ ਬਹੁਤ ਪਹੁੰਚੀ ਹੋਈ ਰੂਹ ਲੱਗਦੀ ਆ, ਰੱਬ ਦਾ ਨਾਮ ਜਪਣ ਵਾਲੀ ਰੂਹ ਆ, ਇਹਨਾਂ ਦੀ ਥਾਂ ਇੱਥੇ ਨਹੀਂ ਆ, ਇਹਨਾਂ ਨੂੰ ਤਾਂ ਮਹਿਲਾਂ ਦੇ ਵਿੱਚ ਲਿਜਾ ਕੇ ਇਹਨਾਂ ਦੀ ਸੇਵਾ ਕਰਨੀ ਚਾਹੀਦੀ ਆ। ਇੱਕ ਤਾਂ ਰੱਬੀ ਰੂਹ ਦੀ ਸੇਵਾ ਕਰਨ ਦਾ ਮੌਕਾ ਮਿਲ ਜਾਵੇਗਾ, ਦੂਸਰਾ ਇਹਨਾਂ ਤੋਂ ਮੈਂ ਕਾਫੀ ਗਿਆਨ ਵੀ ਪ੍ਰਾਪਤ ਕਰ ਸਕਦਾ ਹਾਂ। ਕਹਿੰਦੇ ਇਹੀ ਸੋਚ ਕੇ ਰਾਜਾ ਅੱਜ ਫਕੀਰ ਦੇ ਸਾਹਮਣੇ ਆਇਆ। ਫਕੀਰ ਨੂੰ ਹੱਥ ਜੋੜ ਕੇ ਨਮਸਕਾਰ ਕੀਤੀ ਅਤੇ ਕਿਹਾ, ਫਕੀਰ ਜੀ, ਮੈਂ ਇਸ ਦੇਸ਼ ਦਾ ਰਾਜਾ ਹਾਂ ਅਤੇ ਮੈਂ ਰੋਜ਼ ਤੁਹਾਨੂੰ ਦੇਖਦਾ ਹਾਂ, ਤੁਸੀਂ ਇਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ, ਭੁੰਜੇ ਜ਼ਮੀਨ ਤੇ ਸੌਂਦੇ ਹੋ, ਜੋ ਰੁੱਖਾ ਮਿੱਸਾ ਪ੍ਰਸ਼ਾਦਾ ਮਿਲਦਾ ਏ ਉਹੀ ਖਾ ਲੈਂਦੇ ਹੋ। ਮੈਂ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਨਾਲ ਚੱਲੋ, ਮੈਂ ਮਹਿਲਾਂ ਦੇ ਵਿੱਚ ਲਿਜਾ ਕੇ ਤੁਹਾਡੀ ਸੇਵਾ ਕਰਨਾ ਚਾਹੁੰਦਾ ਹਾਂ। ਮਹਿਲਾਂ ਦੇ ਵਿੱਚ ਲਿਜਾ ਕੇ ਮੈਂ ਤੁਹਾਨੂੰ 36 ਪ੍ਰਕਾਰ ਦੇ ਭੋਜਨ ਛਕਾਇਆ ਕਰਾਂਗਾ, ਨੌਕਰ ਚਾਕਰ ਤੁਹਾਡੀ ਸੇਵਾ ਕਰਨਗੇ। ਕਹਿੰਦੇ ਇਹ ਸਾਰੀਆਂ ਗੱਲਾਂ ਰਾਜਾ ਹੱਥ ਜੋੜ ਕੇ ਨੀਵੀਂ ਪਾ ਕੇ ਫਕੀਰ ਜੀ ਨੂੰ ਕਹਿ ਰਿਹਾ। ਕਹਿੰਦੇ ਜਦੋਂ ਸਾਰੀਆਂ ਗੱਲਾਂ ਰਾਜੇ ਨੇ ਫਕੀਰ ਜੀ ਨੂੰ ਸਿਰ ਝੁਕਾ ਕੇ ਕਹਿ ਦਿੱਤੀਆਂ ਤਾਂ ਆਪਣਾ ਸਿਰ ਉੱਪਰ ਚੁੱਕਿਆ। ਅੱਗੇ ਕੀ ਦੇਖਦਾ ਹੈ ਕਿ ਫਕੀਰ ਜੀ ਤਾਂ ਉੱਥੇ ਹੈ ਹੀ ਨਹੀਂ। ਇੱਧਰ ਉੱਧਰ ਦੇਖਿਆ ਤਾਂ ਦੇਖ ਕੇ ਹੈਰਾਨ ਹੋ ਗਿਆ, ਫਕੀਰ ਜੀ ਤਾਂ ਰਾਜੇ ਦੇ ਘੋੜੇ ਦੇ ਉੱਪਰ ਬੈਠੇ ਨੇ ਅਤੇ ਰਾਜੇ ਨੂੰ ਕਹਿ ਰਹੇ ਨੇ, ਚਲੋ ਰਾਜਨ, ਮਹਿਲਾਂ ਨੂੰ ਚੱਲੀਏ। ਕਹਿੰਦੇ ਇਹ ਸਭ ਕੁਝ ਦੇਖ ਕੇ ਰਾਜਾ ਤਾਂ ਬਿਲਕੁਲ ਹੈਰਾਨ ਹੋ ਗਿਆ ਕਿ ਇਹ ਕਿਹੋ ਜਿਹਾ ਫਕੀਰ ਆ, ਕਿਤੇ ਮੈਂ ਕੋਈ ਕਾਹਲੀ ਤਾਂ ਨਹੀਂ ਕਰ ਬੈਠਾ, ਮੇਰੇ ਤੋਂ ਪਛਾਣਨ ਵਿੱਚ ਗਲਤੀ ਤਾਂ ਨਹੀਂ ਹੋ ਗਈ, ਕਿਉਂਕਿ ਜੇਕਰ ਇਹ ਅਸਲ ਫਕੀਰ ਹੋਵੇ ਤਾਂ ਫਿਰ ਇਹਨੇ ਮੇਰੇ ਨਾਲ ਇੰਨੀ ਜਲਦੀ ਜਾਣ ਨੂੰ ਮੰਨ ਨਹੀਂ ਸੀ ਜਾਣਾ, ਕਿਉਂਕਿ ਫਕੀਰ ਨੂੰ ਰਾਜ ਮਹਿਲ ਦੇ ਨਾਲ ਐਸ਼ ਆਰਾਮ ਦੇ ਨਾਲ ਕੀ। ਕਹਿੰਦੇ ਹੁਣ ਰਾਜੇ ਦੇ ਮਨ ਦੇ ਵਿੱਚ ਸ਼ੰਕਾ ਆ ਗਿਆ, ਸ਼ਰਧਾ ਘਟ ਗਈ, ਪਰ ਹੁਣ ਕੁਝ ਨਹੀਂ ਸੀ ਕਰ ਸਕਦਾ ਕਿਉਂਕਿ ਕਹਿ ਬੈਠਾ, ਲੈ ਕੇ ਤਾਂ ਜਾਣਾ ਪਵੇਗਾ। ਕਹਿੰਦੇ ਇੱਧਰੋਂ ਫਕੀਰ ਵਾਰ-ਵਾਰ ਰਾਜਨ ਨੂੰ ਕਹਿ ਰਿਹਾ ਕਿ ਚਲੋ ਰਾਜਨ, ਕਿਹੜੇ ਸੋਚਾਂ ਦੇ ਵਿੱਚ ਪੈ ਗਏ ਹੋ, ਚਲੋ ਰਾਜ ਮਹਿਲ ਨੂੰ ਚੱਲੀਏ। ਕਹਿੰਦੇ ਅੱਜ ਪਹਿਲੀ ਵਾਰ ਹੋਇਆ ਕਿ ਰਾਜਾ ਪੈਦਲ ਚੱਲ ਰਿਹਾ ਏ ਅਤੇ ਰਾਜੇ ਦੇ ਘੋੜੇ ਦੇ ਉੱਤੇ ਉਹ ਫਕੀਰ ਬੈਠਾ ਏ। ਕਹਿੰਦੇ ਰਾਜ ਮਹਿਲ ਨੂੰ ਚੱਲ ਪਏ। ਜਦੋਂ ਮਹਿਲ ਦੇ ਵਿੱਚ ਪਹੁੰਚੇ ਤਾਂ ਫਕੀਰ ਉੱਥੇ ਵੀ ਜਾ ਕੇ ਕਹਿਣ ਲੱਗਾ, ਰਾਜਨ, ਤੁਸੀਂ ਕਹਿੰਦੇ ਸੀ ਕਿ ਮੈਨੂੰ ਪਹਿਨਣ ਨੂੰ ਸੋਹਣੇ ਸੋਹਣੇ ਵਸਤਰ ਦਓਗੇ, ਲਿਆਓ ਮੇਰੇ ਵਸਤਰ ਕਿੱਥੇ ਨੇ? ਕਹਿੰਦੇ ਰਾਜੇ ਨੂੰ ਮਨ ਦੇ ਵਿੱਚ ਬਹੁਤ ਗੁੱਸਾ ਆ ਰਿਹਾ ਏ, ਪਰ ਉਹਨੇ ਆਪਣੇ ਸੇਵਾਦਾਰਾਂ ਨੂੰ ਕਿਹਾ ਅਤੇ ਇੱਕ ਨਵੀਂ ਪੋਸ਼ਾਕ ਫਕੀਰ ਜੀ ਦੇ ਵਾਸਤੇ ਲਿਆਂਦੀ ਗਈ। ਪਰ ਫਕੀਰ ਜੀ ਨੇ ਉਹ ਪੋਸ਼ਾਕ ਪਾਉਣ ਤੋਂ ਮਨਾ ਕਰ ਦਿੱਤਾ, ਕਿਹਾ ਨਾ, ਮੈਂ ਤਾਂ ਰਾਜਾ ਜੀ ਦੇ ਨਾਲ ਦੀ ਪੋਸ਼ਾਕ ਪਾਉਣੀ ਆ। ਕਹਿੰਦੇ ਨਾ ਚਾਹੁੰਦਿਆਂ ਹੋਇਆਂ ਵੀ ਰਾਜੇ ਨੂੰ ਆਪਣੀ ਪੋਸ਼ਾਕ ਉਸ ਫਕੀਰ ਨੂੰ ਦੇਣੀ ਪਈ। ਹੁਣ ਰਾਜੇ ਦੇ ਨਾਲ ਦੇ ਕੱਪੜੇ ਪਾ ਕੇ ਮਹਿਲਾਂ ਦੇ ਵਿੱਚ ਘੁੰਮ ਫਿਰ ਰਿਹਾ ਹੈ। ਕਦੀ ਕਹਿੰਦਾ ਮੇਰਾ ਕਮਰਾ ਦਿਖਾਓ, ਮੇਰਾ ਮਖਮਲੀ ਗੱਦਾ ਕਿੱਥੇ ਆ, ਕਦੇ 36 ਪ੍ਰਕਾਰ ਦੇ ਭੋਜਨ ਖਾਣ ਨੂੰ ਮੰਗ ਰਿਹਾ ਏ। ਕਹਿੰਦੇ ਸਭ ਕੁਝ ਦੇਖ ਕੇ ਰਾਜੇ ਨੂੰ ਬਹੁਤ ਗੁੱਸਾ ਆ ਰਿਹਾ ਅਤੇ ਰਾਜਾ ਮਨ ਹੀ ਮਨ ਦੇ ਵਿੱਚ ਆਪਣੇ ਆਪ ਨੂੰ ਕੋਸ ਰਿਹਾ ਕਿ ਮੇਰੇ ਤੋਂ ਕਿੰਨੀ ਵੱਡੀ ਗਲਤੀ ਹੋ ਗਈ, ਮੈਂ ਨਕਲ ਨੂੰ ਚੁੱਕ ਕੇ ਲੈ ਆਇਆ ਹਾਂ। ਫਕੀਰ ਇਹੋ ਜਿਹੇ ਥੋੜ੍ਹੀ ਹੁੰਦੇ, ਫਕੀਰ ਇੱਦਾਂ ਦੇ ਨਹੀਂ ਹੁੰਦੇ ਜਿੱਦਾਂ ਦੇ ਕੰਮ ਇਹ ਕਰ ਰਿਹਾ ਹੈ। ਕਹਿੰਦੇ ਹੁਣ ਰਾਜਾ ਮਨ ਹੀ ਮਨ ਦੇ ਵਿੱਚ ਸੜ ਭੁੱਜ ਰਿਹਾ ਏ, ਪਰ ਇੱਧਰ ਫਕੀਰ ਜੀ ਆਪਣੀ ਮੌਜ ਵਿੱਚ ਜਿਸ ਤਰ੍ਹਾਂ ਜੰਗਲ ਦੇ ਵਿੱਚ ਸਨ, ਕੋਈ ਫਿਕਰ ਨਹੀਂ, ਆਪਣੀ ਮੌਜ ਵਿੱਚ ਰੱਬ ਦਾ ਨਾਮ ਜਪਦੇ ਰਹਿੰਦੇ ਸਨ, ਉਸੇ ਤਰ੍ਹਾਂ ਇੱਥੇ ਰਾਜੇ ਦੀ ਪੋਸ਼ਾਕ ਪਾ ਕੇ ਦਿਲ ਕਰਦਾ ਬਗੀਚੇ ਨੂੰ ਚਲੇ ਗਏ, ਦਿਲ ਕਰਦਾ ਆਪਣੇ ਕਮਰੇ ਦੇ ਵਿੱਚ ਚਲੇ ਗਏ, ਬੰਸਰੀ ਵਜਾਉਂਦੇ ਰਹਿੰਦੇ ਨੇ, ਆਪਣੀ ਮੌਜ ਵਿੱਚ ਰਹਿੰਦੇ ਨੇ। ਕਹਿੰਦੇ ਇੱਦਾਂ ਕਰਦਿਆਂ ਕਰਦਿਆਂ 6 ਮਹੀਨੇ ਬੀਤ ਗਏ। ਹੁਣ ਰਾਜੇ ਦਾ ਗੁੱਸਾ ਹੋਰ ਵੀ ਵੱਧ ਰਿਹਾ ਸੀ। ਰਾਜਾ ਇਹ ਸਭ ਕੁਝ ਬਰਦਾਸ਼ਤ ਨਹੀਂ ਸੀ ਕਰ ਰਿਹਾ। ਮਨ ਵਿੱਚ ਸੋਚਦਾ ਵੀ ਇਹ ਫਕੀਰ ਨੂੰ ਕਿਸੇ ਪ੍ਰਕਾਰ ਦੀ ਕੋਈ ਫਿਕਰ ਚਿੰਤਾ ਨਹੀਂ, ਮੇਰੇ ਕੱਪੜੇ ਪਾ ਕੇ ਕਿੱਦਾਂ ਘੁੰਮਦਾ ਰਹਿੰਦਾ ਏ, ਮੈਨੂੰ ਕਿੰਨੇ ਫਿਕਰ ਨੇ, ਕਿੰਨੀਆਂ ਚਿੰਤਾਵਾਂ ਨੇ, ਪਰ ਇਹ ਕਿੰਨਾ ਬੇਪਰਵਾਹ ਏ। ਕਹਿੰਦੇ ਇੱਕ ਦਿਨ ਰਾਜਾ ਫਕੀਰ ਦੇ ਕੋਲ ਗਿਆ ਅਤੇ ਜਾ ਕੇ ਕਹਿਣ ਲੱਗਾ, ਬਾਬਾ ਜੀ ਮੈਨੂੰ ਇਹ ਦੱਸੋ ਕਿ ਤੁਹਾਡੇ ਅਤੇ ਮੇਰੇ ਵਿੱਚ ਫਰਕ ਕੀ ਆ? ਕਿਉਂਕਿ ਰਾਜੇ ਨੂੰ ਲੱਗ ਰਿਹਾ ਸੀ ਨਾ ਕਿ ਫਕੀਰ ਤਾਂ ਉਹ ਹੁੰਦੇ ਨੇ ਜੋ ਗਰੀਬ ਹੋਣ, ਜਿਨ੍ਹਾਂ ਨੂੰ ਖਾਣ ਪਹਿਨਣ ਦੇ ਨਾਲ ਕੋਈ ਮਤਲਬ ਨਾ ਹੋਵੇ। ਰਾਜੇ ਦੀ ਨਜ਼ਰ ਦੇ ਵਿੱਚ ਇਹੋ ਫਕੀਰ ਆ। ਇਸੇ ਕਰਕੇ ਫਕੀਰ ਨੂੰ ਪੁੱਛ ਲਿਆ ਕਿ ਦੱਸੋ ਬਾਬਾ ਜੀ, ਤੁਹਾਡੇ ਅਤੇ ਮੇਰੇ ਵਿੱਚ ਫਰਕ ਕੀ ਆ? ਤਾਂ ਕਹਿੰਦੇ ਫਕੀਰ ਜੀ ਕਹਿਣ ਲੱਗੇ, ਰਾਜਨ ਤੂੰ ਆਪਣੇ ਦੋਵਾਂ 'ਚ ਫਰਕ ਦੇਖਣਾ ਚਾਹੁੰਦਾ ਏ? ਉਹਨੇ ਕਿਹਾ ਹਾਂਜੀ ਜ਼ਰੂਰ। ਤਾਂ ਫਕੀਰ ਨੇ ਕਿਹਾ ਫਿਰ ਕੱਲ੍ਹ ਨੂੰ ਮੇਰੇ ਨਾਲ ਜੰਗਲ ਵਿੱਚ ਚੱਲੀਂ, ਕੱਲ੍ਹ ਨੂੰ ਫਰਕ ਦੱਸਾਂਗਾ। ਰਾਜੇ ਨੇ ਕਿਹਾ ਚਲੋ ਠੀਕ ਹੈ, ਕੱਲ੍ਹ ਨੂੰ ਤਿਆਰ ਰਿਹੋ ਜੇ। ਕਹਿੰਦੇ ਹੁਣ ਅਗਲਾ ਦਿਨ ਹੋਇਆ ਤਾਂ ਫਕੀਰ ਰਾਜੇ ਦੇ ਆਉਂਦਿਆਂ ਤੱਕ ਤਿਆਰ ਬਰ ਤਿਆਰ ਹੋ ਕੇ ਬੈਠਾ।
ਰਾਜੇ ਦੀ ਪੋਸ਼ਾਕ ਲਾਹ ਦਿੱਤੀ, ਆਪਣੇ ਕੱਪੜੇ ਪਹਿਨ ਲਏ, ਆਪਣੀ ਉਹੀ ਗਠੜੀ ਦੋ ਵਸਤਰਾਂ ਵਾਲੀ ਨਾਲ ਚੁੱਕ ਲਈ। ਰਾਜੇ ਨੇ ਦੋ ਘੋੜੇ ਮੰਗਵਾਏ, ਇੱਕ ਤੇ ਉਹ ਫਕੀਰ ਜੀ ਬੈਠ ਗਏ, ਇੱਕ ਤੇ ਰਾਜਾ। ਜੰਗਲ ਵੱਲ ਤੁਰ ਪਏ। ਜੰਗਲ ਦੇ ਵਿੱਚ ਪਹੁੰਚੇ ਤਾਂ ਰਾਜੇ ਨੇ ਕਿਹਾ, ਦੱਸੋ ਫਕੀਰ ਜੀ, ਆਪਣੇ ਵਿੱਚ ਕੀ ਫਰਕ ਆ, ਇੱਥੇ ਦੱਸ ਦਿਓ। ਫਕੀਰ ਨੇ ਕਿਹਾ, ਨਹੀਂ ਰਾਜਨ, ਥੋੜ੍ਹਾ ਹੋਰ ਅੱਗੇ ਚੱਲੋ। ਅੱਗੇ ਚੱਲ ਕੇ ਫਿਰ ਰਾਜੇ ਨੇ ਕਿਹਾ ਕਿ ਹੋਰ ਕਿੰਨਾ ਕੁ ਅੱਗੇ ਜਾਣਾ ਹੈ? ਫਕੀਰ ਨੇ ਕਿਹਾ, ਨਹੀਂ ਰਾਜਨ, ਅਜੇ ਹੋਰ ਅੱਗੇ ਜਾਣਾ ਹੈ। ਇੱਦਾਂ ਕਰਦਿਆਂ ਕਰਦਿਆਂ ਇਹਨਾਂ ਦੇ ਰਾਜ ਦੀ ਸੀਮਾ ਖਤਮ ਹੋ ਗਈ, ਅਗਲਾ ਰਾਜ ਸ਼ੁਰੂ ਹੋਣ ਵਾਲਾ ਹੋ ਗਿਆ। ਰਾਜਾ ਇੱਕਦਮ ਉੱਥੇ ਰੁਕ ਗਿਆ, ਕਹਿਣ ਲੱਗਾ, ਫਕੀਰ ਜੀ, ਤੁਸੀਂ ਕੀ ਕਰ ਰਹੇ ਹੋ? ਆਪਣੀ ਸੀਮਾ, ਆਪਣੀ ਹੱਦ ਇੱਥੇ ਖਤਮ ਹੋ ਜਾਂਦੀ ਆ, ਅੱਗੇ ਅਗਲਾ ਰਾਜ ਸ਼ੁਰੂ ਹੋ ਜਾਣਾ ਹੈ, ਇਸ ਕਰਕੇ ਆਪਾਂ ਇਸ ਤੋਂ ਅੱਗੇ ਨਹੀਂ ਜਾ ਸਕਦੇ। ਜੋ ਦੱਸਣਾ ਹੈ ਮੈਨੂੰ ਇੱਥੇ ਦੱਸ ਦਿਓ। ਫਕੀਰ ਨੇ ਕਿਹਾ, ਕੋਈ ਗੱਲ ਨਹੀਂ ਰਾਜਨ, ਫਿਰ ਕੀ ਆ, ਅਗਲੇ ਰਾਜ ਦੀ ਸੀਮਾ ਸ਼ੁਰੂ ਹੋ ਗਈ, ਚੱਲ ਆ ਆਪਾਂ ਅਗਲੇ ਰਾਜ ਵਿੱਚ ਘੁੰਮ ਕੇ ਆਉਂਦੇ ਆ, ਰਾਜ ਮਹਿਲ ਵਿੱਚ ਵਾਪਸ ਜਾ ਕੇ ਕੀ ਕਰਨਾ ਹੈ? ਤਾਂ ਕਹਿੰਦੇ ਰਾਜਾ ਗੁੱਸੇ ਦੇ ਵਿੱਚ ਆ ਗਿਆ, ਕਹਿਣ ਲੱਗਾ, ਫਕੀਰ ਜੀ, ਤੁਸੀਂ ਵਿਹਲੇ ਹੋ, ਤੁਹਾਨੂੰ ਕੋਈ ਕੰਮ ਨਹੀਂ ਆ, ਪਰ ਮੈਨੂੰ 36 ਕੰਮ ਨੇ, ਮੇਰੀ ਪਰਜਾ ਦੀ ਜ਼ਿੰਮੇਵਾਰੀ, ਮੇਰੇ ਪਰਿਵਾਰ ਦੀ ਜ਼ਿੰਮੇਵਾਰੀ, ਕਿੰਨੇ ਕੰਮ ਮੈਂ ਕਰਨੇ ਹੁੰਦੇ ਨੇ, ਇੰਨਾ ਵੱਡਾ ਰਾਜ ਭਾਗ ਸੰਭਾਲ ਰਿਹਾ ਹਾਂ, ਮੈਂ ਤੁਹਾਡੇ ਨਾਲ ਨਹੀਂ ਜਾ ਸਕਦਾ, ਜੋ ਦੱਸਣਾ ਹੈ ਮੈਨੂੰ ਇੱਥੇ ਹੀ ਦੱਸ ਦਿਓ। ਤਾਂ ਕਹਿੰਦੇ ਸੰਤ ਫਕੀਰ ਜੀ ਮੁਸਕਰਾਏ ਅਤੇ ਕਹਿਣ ਲੱਗੇ, ਰਾਜਨ, ਇਹੀ ਫਰਕ ਆ ਆਪਣੇ ਵਿੱਚ, ਤੂੰ ਬੰਧਨਾਂ ਵਿੱਚ ਬੱਝਾ ਏ ਅਤੇ ਮੈਂ ਆਜ਼ਾਦ ਹਾਂ। ਤੂੰ ਸਥਿਤੀ ਨੂੰ ਦੇਖ ਕੇ ਖੁਸ਼ ਹੁੰਨਾ ਏ, ਜੇ ਪਰਿਸਥਿਤੀਆਂ ਤੇਰੇ ਹੱਕ ਵਿੱਚ ਨੇ ਤੂੰ ਖੁਸ਼ ਆ, ਜੇ ਪਰਿਸਥਿਤੀਆਂ ਤੇਰੇ ਹੱਕ ਵਿੱਚ ਨਹੀਂ ਤਾਂ ਤੂੰ ਦੁਖੀ ਹੋ ਜਾਂਦਾ ਏ, ਪਰ ਮੈਂ ਹਰ ਹਾਲਾਤ ਦੇ ਵਿੱਚ ਖੁਸ਼ ਰਹਿੰਦਾ ਹਾਂ। ਤੂੰ ਆਪਣੇ ਕੱਲ੍ਹ ਨੂੰ ਲੈ ਕੇ ਚਿੰਤਾ ਵਿੱਚ ਰਹਿੰਦਾ ਹੈ, ਪਰ ਮੈਨੂੰ ਆਪਣੇ ਆਉਣ ਵਾਲੇ ਕੱਲ੍ਹ ਦੀ ਕੋਈ ਚਿੰਤਾ ਨਹੀਂ, ਮੈਂ ਆਪਣੇ ਅੱਜ ਨੂੰ ਮਾਣਦਾ ਹਾਂ। ਇਸੇ ਕਰਕੇ ਮੈਂ ਜੰਗਲਾਂ ਦੇ ਵਿੱਚ ਭੁੰਜੇ ਜ਼ਮੀਨ 'ਤੇ ਪੈ ਕੇ ਰੁੱਖਾ ਮਿੱਸਾ ਪ੍ਰਸ਼ਾਦਾ ਛਕ ਕੇ ਵੀ ਖੁਸ਼ ਸਾਂ, ਮੈਲੇ ਕੱਪੜੇ ਪਹਿਨ ਕੇ ਵੀ ਖੁਸ਼ ਸਾਂ ਅਤੇ ਤੇਰੇ ਮਹਿਲਾਂ ਦੇ ਵਿੱਚ ਮਖਮਲੀ ਗੱਦਿਆਂ ਦੇ ਉੱਤੇ ਸੌਂ ਕੇ, 36 ਪ੍ਰਕਾਰ ਦੇ ਭੋਜਨ ਛਕ ਕੇ, ਸੋਹਣੇ ਸੋਹਣੇ ਵਸਤਰ ਪਾ ਕੇ ਵੀ ਖੁਸ਼ ਸਾਂ। ਰਾਜਨ, ਮੈਂ ਅੱਜ ਵਿੱਚ ਜਿਉਂਦਾ ਹਾਂ, ਇਸ ਕਰਕੇ ਖੁਸ਼ ਹਾਂ ਅਤੇ ਪਰਮਾਤਮਾ ਮੈਨੂੰ ਜਿੱਥੇ ਰੱਖਦਾ ਏ ਨਾ, ਮੈਨੂੰ ਪਰਮਾਤਮਾ ਦੇ ਉੱਤੇ ਪੂਰਾ ਭਰੋਸਾ ਏ ਕਿ ਪਰਮਾਤਮਾ ਨੇ ਮੇਰੇ ਲਈ ਜੋ ਸੋਚਿਆ ਹੈ ਚੰਗਾ ਹੀ ਸੋਚਿਆ ਹੈ। ਇਸ ਕਰਕੇ ਮੈਂ ਪਰਮਾਤਮਾ ਦੇ ਭਾਣੇ ਦੇ ਵਿੱਚ ਰਹਿੰਦਾ ਹਾਂ, ਇਸ ਕਰਕੇ ਖੁਸ਼ ਰਹਿੰਦਾ ਹਾਂ। ਪਰ ਤੈਨੂੰ ਆਉਣ ਵਾਲੇ ਕੱਲ੍ਹ ਦੀ ਚਿੰਤਾ ਹੈ, ਇਸ ਕਰਕੇ ਤੂੰ ਆਪਣੇ ਅੱਜ ਨੂੰ ਗਵਾ ਰਿਹਾ ਹਾਂ। ਕਹਿੰਦੇ ਫਕੀਰ ਜੀ ਦੀਆਂ ਇਹ ਗੱਲਾਂ ਸੁਣ ਕੇ ਰਾਜੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਰਾਜੇ ਨੇ ਮਨ ਵਿੱਚ ਸੋਚਿਆ ਕਿ ਮਣਾ, ਤੇਰੇ ਕੋਲੋਂ ਕਿੰਨੀ ਵੱਡੀ ਗਲਤੀ ਹੋ ਗਈ, ਤੂੰ ਫਕੀਰ ਜੀ ਨੂੰ ਪਹਿਚਾਣ ਨਹੀਂ ਸਕਿਆ। ਇਹ ਤਾਂ ਸੱਚਮੁੱਚ ਕਿੰਨੀ ਸੱਚੀ ਸੁੱਚੀ ਰੂਹ ਨੇ, ਕਿੰਨੇ ਵੱਡੇ ਗਿਆਨੀ ਨੇ। ਜੇਕਰ ਤੂੰ ਇਹਨਾਂ ਦੇ ਕੋਲ ਆਣ ਕੇ ਬੈਠਦਾ ਤਾਂ ਤੈਨੂੰ ਕਿੰਨਾ ਗਿਆਨ ਮਿਲਣਾ ਸੀ, ਪਰ ਤੂੰ ਤਾਂ ਕਦੀ ਇਹਨਾਂ ਦੇ ਕੋਲ ਆ ਕੇ ਬੈਠਿਆ ਹੀ ਨਹੀਂ। ਤੇਰੇ ਤਾਂ ਮਨ ਦੇ ਵਿੱਚ ਇਹਨਾਂ ਦੇ ਪ੍ਰਤੀ ਸ਼ੰਕਾ ਆ ਗਿਆ, ਤੂੰ ਤਾਂ ਹਰ ਵੇਲੇ ਇਹਨਾਂ ਦੇ ਬਾਰੇ ਮਾੜਾ ਹੀ ਸੋਚਦਾ ਰਿਹਾ। ਪਰ ਚੱਲ ਕੋਈ ਨਹੀਂ, ਹੁਣ ਸੰਤ ਜੀ ਤੋਂ ਮਾਫੀ ਮੰਗ ਲਾ।
ਕਹਿੰਦੇ ਇਹ ਸੋਚ ਕੇ ਰਾਜੇ ਨੇ ਸੰਤ ਜੀ ਤੋਂ ਮਾਫੀ ਮੰਗ ਲਈ, ਪੈਰਾਂ ਵਿੱਚ ਬੈਠ ਗਿਆ, ਕਹਿਣ ਲੱਗਾ, ਸੰਤ ਜੀ ਮੈਨੂੰ ਮਾਫ ਕਰ ਦਿਓ, ਮੈਂ ਤੁਹਾਨੂੰ ਪਹਿਚਾਣ ਨਹੀਂ ਸਕਿਆ, ਮੈਂ ਤੁਹਾਡੇ ਉੱਤੇ ਸ਼ੰਕਾ ਕਰ ਬੈਠਾ, ਪਰ ਮੈਨੂੰ ਆਪਣੀ ਗਲਤੀ ਸੁਧਾਰਨ ਦਾ ਮੌਕਾ ਦਿਓ, ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਡੀ ਹੱਥੀਂ ਸੇਵਾ ਕਰਾਂਗਾ। ਕਹਿੰਦੇ ਜੇ ਰਾਜਾ ਆਪਣੀਆਂ ਇਹ ਗੱਲਾਂ ਕਹਿ ਹੀ ਰਿਹਾ ਸੀ ਕਿ ਸੰਤ ਜੀ ਫਿਰ ਜਾ ਕੇ ਘੋੜੇ ਦੇ ਉੱਪਰ ਬੈਠ ਗਏ ਤੇ ਕਹਿਣ ਲੱਗੇ, ਚਲੋ ਰਾਜਨ ਛੇਤੀ ਚਲੋ, ਫਿਰ ਆਪਾਂ ਵਾਪਸ ਚੱਲੀਏ। ਕਹਿੰਦੇ ਫਕੀਰ ਜੀ ਨੂੰ ਘੋੜੇ ਦੇ ਉੱਤੇ ਬੈਠਾ ਦੇਖ ਰਾਜੇ ਦੇ ਮਨ ਵਿੱਚ ਫਿਰ ਵਿਚਾਰ ਆ ਗਈ ਕਿ ਹੈ ਇੱਦਾਂ ਕਿੱਦਾਂ ਹੋ ਸਕਦਾ ਏ, ਇਹ ਤਾਂ ਕਿੰਨੀ ਛੇਤੀ ਮੰਨ ਗਏ, ਕਿਤੇ ਇਹ ਜਾਣ ਬੁੱਝ ਕੇ ਇੱਦਾਂ ਦੀਆਂ ਗੱਲਾਂ ਤਾਂ ਨਹੀਂ ਕਰਦੇ, ਮੈਨੂੰ ਆਪਣੇ ਜਾਲ ਵਿੱਚ ਤਾਂ ਨਹੀਂ ਫਸਾ ਰਹੇ। ਕਹਿੰਦੇ ਉੱਧਰ ਘੋੜੇ ਦੇ ਉੱਤੇ ਬੈਠੇ ਫਕੀਰ ਜੀ ਹੱਸਣ ਲੱਗ ਗਏ, ਕਹਿਣ ਲੱਗੇ, ਰਾਜਾ ਤੂੰ ਨਹੀਂ ਸੁਧਰੇਂਗਾ, ਤੇਰੇ ਮਨ ਦੇ ਵਿੱਚ ਫਿਰ ਸ਼ੰਕਾ ਆ ਗਿਆ ਏ, ਤੇਰੇ ਮਨ ਦਾ ਸ਼ੰਕਾ ਦੂਰ ਨਹੀਂ ਹੋ ਸਕਦਾ ਰਾਜਨ, ਕਿਉਂਕਿ ਤੇਰੇ ਲਈ ਫਕੀਰੀ ਸਿਰਫ ਗਰੀਬੀ ਆ, ਕਿ ਜਿਹੜਾ ਗਰੀਬ ਆ, ਸਾਦੇ ਕੱਪੜਿਆਂ ਦੇ ਵਿੱਚ ਆ, ਉਹੀ ਫਕੀਰ ਆ। ਪਰ ਫਕੀਰੀ ਗਰੀਬੀ ਜਾਂ ਅਮੀਰੀ ਨਾਲ ਨਹੀਂ ਹੁੰਦੀ। ਅਸਲ ਫਕੀਰੀ ਉਹ ਆ ਜੋ ਉਸ ਪਰਮਾਤਮਾ ਦੇ ਭਾਣੇ ਦੇ ਵਿੱਚ ਚੱਲੇ, ਪਰਮਾਤਮਾ ਦੇ ਭਾਣੇ ਨੂੰ ਮਿੱਠਾ ਕਰਕੇ ਮੰਨੇ, ਪਰਮਾਤਮਾ ਜਿਸ ਹਾਲ ਦੇ ਵਿੱਚ ਰੱਖੇ ਉਹਦੇ ਵਿੱਚ ਖੁਸ਼ ਰਵੇ। ਸੋ ਅੱਜ ਦੀ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਸਾਡੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਆਪਣੇ ਕੱਲ੍ਹ ਨੂੰ ਸੋਹਣਾ ਬਣਾਉਣ ਲਈ ਆਪਣੇ ਅੱਜ ਨੂੰ ਗਵਾ ਰਹੇ ਨੇ, ਕੱਲ੍ਹ ਦੀ ਬਹੁਤ ਚਿੰਤਾ ਕਰਦੇ ਨੇ, ਆਪਣੇ ਆਉਣ ਵਾਲੇ ਕੱਲ੍ਹ ਨੂੰ ਸੋਹਣਾ ਬਣਾਉਣਾ ਚਾਹੁੰਦੇ ਆ, ਇਸ ਕਰਕੇ ਦਿਨ ਰਾਤ ਮਿਹਨਤ ਕਰਦੇ ਆ। ਤਾਂ ਇੱਥੇ ਮਹਾਂਪੁਰਖ ਜੀ ਕਹਿੰਦੇ ਵੀ ਮਿਹਨਤ ਕਰਨੀ ਚੰਗੀ ਗੱਲ ਆ, ਮਿਹਨਤ ਕਰੋ ਆਪਣੇ ਲਈ, ਆਪਣੇ ਪਰਿਵਾਰ ਦੇ ਲਈ, ਜੋ ਕਰਨਾ ਚਾਹੁੰਦੇ ਆ ਕਰੋ, ਬਸ ਚਿੰਤਾ ਨਾ ਕਰੋ, ਕਿਉਂਕਿ ਚਿੰਤਾ ਵਿੱਚ ਕੁਝ ਨਹੀਂ ਰੱਖਿਆ। ਚਿੰਤਾ ਚਿਤਾ ਦੇ ਸਮਾਨ ਆ, ਇਹ ਚਿੰਤਾ ਹੀ ਬੰਦੇ ਨੂੰ ਚਿਤਾ ਤੱਕ ਲੈ ਜਾਂਦੀ ਆ। ਚਿੰਤਾ ਬੰਦੇ ਨੂੰ ਅੰਦਰੋਂ ਅੰਦਰੀ ਖਾਂਦੀ ਰਹਿੰਦੀ ਆ, ਸਾਨੂੰ ਪਤਾ ਵੀ ਨਹੀਂ ਲੱਗਦਾ, ਅੰਦਰੋਂ ਸਾਨੂੰ ਖੋਖਲਾ ਕਰ ਦਿੰਦੀ ਆ। ਚਿੰਤਾ ਕੀਤਿਆਂ ਬਣਦਾ ਕੁਝ ਵੀ ਨਹੀਂ ਆ, ਬਸ ਸਿਰਫ ਤੇ ਸਿਰਫ ਸਾਡੇ ਸਰੀਰ ਦਾ ਨੁਕਸਾਨ ਹੁੰਦਾ ਹੈ। ਇਸ ਕਰਕੇ ਚਿੰਤਾ ਨਹੀਂ ਕਰਨੀ, ਖਾਸ ਕਰਕੇ ਆਉਣ ਵਾਲੇ ਕੱਲ੍ਹ ਦੀ। ਕੱਲ੍ਹ ਕਿਹਨੇ ਦੇਖਿਆ ਹੈ? ਅੱਜ ਦੇ ਵਿੱਚ ਰਹਿਣਾ ਸਿੱਖੀਏ, ਆਪਣੇ ਅੱਜ ਨੂੰ ਸੋਹਣਾ ਬਣਾਈਏ, ਆਪਣੇ ਅੱਜ ਦੀਆਂ ਜੋ ਵੀ ਖੁਸ਼ੀਆਂ ਨੇ ਨਾ ਉਹਨਾਂ ਨੂੰ ਮੰਨੀਏ। ਪਰਮਾਤਮਾ ਨੇ ਜੋ ਦਿੱਤਾ ਹੈ ਉਹਦਾ ਸ਼ੁਕਰਾਨਾ ਕਰੀਏ ਕਿ ਪਰਮਾਤਮਾ ਤੂੰ ਸਾਨੂੰ ਦੋ ਵਕਤ ਦੀ ਰੋਟੀ ਦਿੱਤੀ ਹੈ, ਤੇਰਾ ਸ਼ੁਕਰ ਆ। ਰਹਿਣ ਨੂੰ ਘਰ ਦਿੱਤਾ ਹੈ, ਤੇਰਾ ਸ਼ੁਕਰ ਆ। ਸੋਹਣਾ ਪਰਿਵਾਰ ਦਿੱਤਾ ਹੈ, ਤੇਰਾ ਸ਼ੁਕਰ ਆ। ਜਿਸ ਇਨਸਾਨ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਭਾਣੇ ਦੇ ਵਿੱਚ ਰਹਿਣਾ ਸਿੱਖ ਲਿਆ, ਜਿਹਨੇ ਸ਼ੁਕਰਾਨੇ ਦੇ ਵਿੱਚ ਰਹਿਣਾ ਸਿੱਖ ਲਿਆ, ਉਹ ਹੀ ਸੁਖੀ ਆ। ਉਸ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਫਿਰ ਜਿੱਦਾਂ ਦੇ ਮਰਜ਼ੀ ਹਾਲਾਤ ਬਣ ਜਾਣ, ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਸੀਂ ਪਰਮ ਪਿਤਾ ਪਰਮਾਤਮਾ ਜੀ ਦੀ ਨਜ਼ਰ ਦੇ ਵਿੱਚ ਆ। ਜੋ ਹੋ ਰਿਹਾ ਹੈ ਪਰਮਾਤਮਾ ਜੀ ਦੇ ਭਾਣੇ ਦੇ ਵਿੱਚ ਹੋ ਰਿਹਾ ਹੈ। ਪਰਮਾਤਮਾ ਜਿੱਥੇ ਰੱਖਦਾ ਹੈ ਉਹ ਬੰਦਾ ਫਿਰ ਉੱਥੇ ਹੀ ਖੁਸ਼ ਰਹਿੰਦਾ ਹੈ। ਕਿਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਹ ਜਾਂਚ ਸਾਨੂੰ ਆ ਜਾਵੇ ਤਾਂ ਸਾਡਾ ਵੀ ਜੀਵਨ ਸੌਖਾ ਹੋ ਜਾਵੇ। ਤੇ ਇੱਦਾਂ ਦਾ ਜੀਵਨ ਸਾਡਾ ਤਾਂ ਬਣ ਸਕਦਾ ਜਦੋਂ ਅਸੀਂ ਆਪਣੇ ਗੁਰੂ ਦਾ ਗਿਆਨ ਹਾਸਲ ਕਰਾਂਗੇ, ਭਾਵ ਕਿ ਗੁਰਬਾਣੀ ਦਾ ਪਾਠ ਕਰਕੇ ਗੁਰਬਾਣੀ ਨੂੰ ਸਮਝਾਂਗੇ ਕਿ ਗੁਰੂ ਸਾਹਿਬ ਜੀ ਨੇ ਸਾਨੂੰ ਕੀ ਸਮਝਾਇਆ ਹੈ। ਗੁਰੂ ਸਾਹਿਬ ਜੀ ਸਾਨੂੰ ਵਾਰ-ਵਾਰ ਇਹੋ ਸਮਝਾਉਂਦੇ ਆ ਕਿ ਬੰਦਿਆ, ਤੇਰਾ ਕੰਮ ਆ ਕਰਮ ਕਰਨਾ, ਕਰਮ ਕਰ, ਇਮਾਨਦਾਰੀ ਦੇ ਨਾਲ ਕਰ, ਪਰ ਚਿੰਤਾ ਨਾ ਕਰ। ਚਿੰਤਾ ਕਰਨ ਵਾਲਾ ਉਹ ਮਾਲਕ ਬੈਠਾ ਏ, ਉਹਨੂੰ ਸਾਡੀ ਫਿਕਰ ਆ। ਸਾਡੀ ਮਿਹਨਤ ਨੂੰ ਦੇਖ ਕੇ ਸਾਡੀ ਕੀਤੀ ਹੋਈ ਮਿਹਨਤ ਦਾ ਫਲ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਡੀ ਝੋਲੀ ਦੇ ਵਿੱਚ ਪਾ ਹੀ ਦੇਣਾ ਹੈ। ਸਾਡਾ ਕੰਮ ਆ ਉਹ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਨਾ, ਨਾਮ ਜਪਣਾ ਅਤੇ ਜੋ ਵੀ ਜ਼ਿੰਮੇਵਾਰੀਆਂ ਮਿਲੀਆਂ ਨੇ ਉਹਨਾਂ ਨੂੰ ਇਮਾਨਦਾਰੀ ਦੇ ਨਾਲ ਨਿਭਾਉਣਾ। ਆਪਣੀਆਂ ਜ਼ਿੰਮੇਵਾਰੀਆਂ ਨੂੰ ਕਦੇ ਵੀ ਬੋਝ ਸਮਝ ਕੇ ਨਹੀਂ ਨਿਭਾਉਣਾ, ਚਾਅ ਦੇ ਨਾਲ ਨਿਭਾਉਣਾ ਕਿ ਸਤਿਗੁਰ ਸੱਚੇ ਪਾਤਸ਼ਾਹ ਨੇ ਮੈਨੂੰ ਇਸ ਕੰਮ ਦੇ ਲਈ ਚੁਣਿਆ ਹੈ। ਜਿਸ ਕੰਮ ਨੂੰ ਆਪਾਂ ਖੁਸ਼ ਹੋ ਕੇ ਕਰਦੇ ਹਾਂ, ਚਾਅ ਨਾਲ ਕਰਦੇ ਹਾਂ, ਉਹ ਕੰਮ ਕਰਨਾ ਸਾਡੇ ਲਈ ਸੌਖਾ ਹੋ ਜਾਂਦਾ ਹੈ।